ਮਨ ਜਿਹੜਾ ਹੈ, ਇਹ ਪੰਛੀ ਦੀ ਨਿਆਈਂ ਹੈ। ਜਿਵੇਂ ਪੰਛੀ ਕਦੀ ਕਿਸੇ ਟਾਹਣੀ ਤੇ ਬੈਠਦਾ ਹੈ, ਕਦੀ ਕਿਸੇ ਟਾਹਣੀ ਤੇ ਬੈਠਦਾ ਹੈ, ਮਨ ਵੀ ਇਦਾਂ ਹੀ ਹੈ। ਅੱਜ ਮਨ ਦੁਖੀ ਨੇ, ਮਨ ਬੇਚੈਨ ਨੇ, ਉਹਦਾ ਕਾਰਨ ਇਹ ਹੈ ਕਿ ਮਨ ਜਿਵੇਂ ਇੱਕ ਪੰਛੀ ਇੱਕ ਦਰਖਤ ਤੇ ਕਦੀ ਵੀ ਨਹੀਂ ਰਹਿੰਦਾ। ਉਹ ਇੱਕ ਦਿਨ ਵਿੱਚ ਪਤਾ ਨਹੀਂ ਕਿੰਨੇ ਦਰਖਤ ਬਦਲਦਾ ਹੈ। ਕਈ ਦਰਖਤ ਤੇ ਤੇ ਉਹ ਦੋ ਚਾਰ ਮਿੰਟ ਰਹਿ ਲੈਂਦਾ, ਪਰ ਕਈ ਵਾਰੀ ਤੇ ਉਹ ਆਉਂਦਾ ਤੇ ਟਾਹਣੀ ਤੇ ਬਹਿੰਦਿਆਂ ਬਹਿੰਦਿਆਂ ਅੱਗੇ ਉੱਡ ਪੈਂਦਾ। ਇਦਾਂ ਮਨੁੱਖ ਦਾ ਮਨ ਹੈ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਵੇਂ ਪੰਛੀ ਨੂੰ ਜੇ ਤਾਂ ਉਹਦੇ ਮਨਪਸੰਦ ਦਾ ਉੱਥੇ ਭੋਜਨ ਮਿਲ ਗਿਆ, ਫੇਰ ਤੇ ਟਾਹਣੀ ਤੇ ਥੋੜਾ ਟਾਈਮ ਟਿਕ ਜਾਂਦਾ, ਜੇ ਨਾ ਮਿਲੇ ਤਾਂ ਉੱਥੋਂ ਉਡਾਰੀ ਅੱਗੇ ਮਾਰ ਜਾਂਦਾ। ਇਦਾਂ ਮਨੁੱਖੀ ਮਨ ਹੈ। ਜੇ ਤੇ ਉਹਨੂੰ ਆਪਣੇ ਮਨ ਦੀ ਖੁਰਾਕ ਮਿਲਦੀ ਰਵੇ ਤੇ ਮਨ ਉੱਥੇ ਟਿਕਿਆ ਰਹਿੰਦਾ, ਜੇ ਮਨ ਦੀ ਖੁਰਾਕ ਨਾ ਮਿਲੇ ਤੇ ਅੱਗੇ ਭੱਜ ਜਾਂਦਾ ਹੈ। ਇਹਦਾ ਮਤਲਬ ਸਾਨੂੰ ਆਪਣੀ ਖੁਰਾਕ ਚੇਂਜ ਕਰਨ ਦੀ ਲੋੜ ਹੈ। ਤਾਂ ਹੀ ਤਾਂ ਸਤਿਗੁਰ ਨੇ ਆਖਿਆ ਸੀ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਇਸ ਮਨ ਨੂੰ ਸਤ ਦੀ ਸੰਗਤ ਨਾਲ ਜੋੜਨਾ ਹੈ ਤਾਂ ਕਿ ਮਨ ਬੁਰਿਆਂ ਕੰਮਾਂ ਤੋਂ, ਬੁਰੀਆਂ ਵਿਚਾਰਾਂ ਤੋਂ ਬਚਿਆ ਰਹਿ ਸਕੇ।